ਹਾਂਜੀ, ਮੈਂ First Legend Cup basketball All India Master Game ਦੇ ਵਿੱਚ ਪਾਰਟੀਸਪੇਸ਼ਨ ਕਰਕੇ ਆਇਆ। ਇਹ ਜਿਹੜੀ ਪਾਰਟੀਸਪੇਸ਼ਨ ਸੀ, ਇਹ ਮੇਰੀ ਰੈਸਟ ਆਫ ਇੰਡੀਆ ਟੀਮ ਵੱਲੋਂ ਸੀਗੀ ਔਰ ਪਹਿਲਾਂ ਵੀ ਮੈਂ ਧਰਮਸ਼ਾਲਾ ਵਿਖੇ ਔਰ ਖੇਲੋ ਇੰਡੀਆ ਦਿੱਲੀ ਵਿਖੇ ਜਿਹੜਾ ਹੈਗਾ ਆਲ ਇੰਡੀਆ ਮਾਸਟਰ ਗੇਮ 'ਚ ਪਾਰਟੀਸਪੇਸ਼ਨ ਕਰ ਚੁੱਕਿਆ ਔਰ ਉੱਥੇ ਵੀ ਅਸੀਂ ਲਗਾਤਾਰ ਕੰਟੀਨਿਊ ਗੋਲਡ ਮੈਡਲ ਹਾਸਲ ਕੀਤਾ ਤੇ ਹੁਣ ਵੀ ਇਹਨਾਂ ਜਿਹੜੀਆਂ ਆਲ ਇੰਡੀਆ ਮਾਸਟਰ ਗੇਮਸ ਹੋਈ ਆ ਬਾਸਕਟਬਾਲ ਚੈਂਪੀਅਨਸ਼ਿਪ, ਇਹਦੇ 'ਚ ਵੀ ਗੋਲਡ ਹਾਸਲ ਕਰਕੇ ਗੋਲਡ ਕੱਪ ਜਿੱਤ ਕੇ ਲੈ ਕੇ ਆਏ। ਬੇਸਿਕਲੀ ਮੈਂ ਬਾਸਕਟਬਾਲ ਸੀਨੀਅਰ ਨੈਸ਼ਨਲ ਪਲੇਅਰ ਹਾਂ ਔਰ 97 ਤੋਂ ਹੁਣ ਤੱਕ ਜਿਹੜਾ ਹੈਗਾ ਬਾਸਕਟਬਾਲ ਗੇਮ ਦੇ ਵਿੱਚ ਹੀ ਪਾਰਟੀਸਪੇਸ਼ਨ ਔਰ ਸਰਕਲ ਕਬੱਡੀ ਦੇ ਵਿੱਚ ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਤੇ ਖੇਡ ਚੁੱਕਿਆ ਜੀ। ਤੇ ਪੁਲਿਸ ਰੇਂਜ ਗੇਮਜ਼, ਇਸ ਤੋਂ ਇਲਾਵਾ Police Range Games, inter zone games ਦੇ ਵਿੱਚ ਵੀ ਮੇਰੇ ਮਤਲਬ 26 ਸਾਲ ਦਾ ਜਿਹੜਾ ਹੈਗਾ ਸਪੋਰਟਸ ਦਾ ਰਿਕਾਰਡ ਹੈ ਤੇ ਹੁਣ ਤੱਕ ਮੈਨੂੰ 30 ਈਅਰ ਹੋ ਗਏ ਕੰਪਲੀਟ ਖੇਡਦੇ ਨੂੰ, ਜਿਹਦੇ ਵਿੱਚ ਗੋਲਡ ਮੈਡਲ ਹਾਸਲ ਕਰਕੇ ਕੀਤੇ ਆ ਜੀ ਔਰ ਪਹਿਲਾਂ ਵੀ ਸਿਲਵਰ ਮੈਡਲ ਤੇ ਗੋਲਡ ਮੈਡਲ ਹੀ ਹਾਸਲ ਕੀਤੇ ਆ ਜੀ। ਜਦੋਂ ਹੁਣ ਮੈਂ ਗੋਆ ਵਿਖੇ ਪਾਰਟੀਸਪੇਸ਼ਨ ਕਰਕੇ ਆਇਆ ਜੀ ਤੇ ਉੱਥੋਂ ਫਸਟ ਲੈਜੈਂਡ ਕੱਪ ਜਿੱਤ ਕੇ ਲੈ ਕੇ ਆਏ ਸਾਡੀ ROI team, Rest of India team, ਤਾਂ ਮਾਨਯੋਗ SSP ਸਾਹਿਬ ਡਾਕਟਰ ਪ੍ਰਗਿਆ ਜੈਨ, ਜਿਹੜੇ ਸਾਡੇ ਫਰੀਦਕੋਟ SSP ਬਤੌਰ SSP ਨੇ, ਉਹਨਾਂ ਨੇ ਮੈਨੂੰ ਆਫਿਸ ਬੁਲਾ ਕੇ ਬੜਾ ਵਧੀਆ ਮਾਨ ਸਨਮਾਨ ਦਿੱਤਾ ਔਰ ਰਿਗਾਰਡ ਵੀ ਕੀਤਾ ਜੀ। ਤੇ ਮੈਂ ਉਹਨਾਂ ਤੋਂ ਬਹੁਤ ਖੁਸ਼ ਹਾਂ ਕਿ ਉਹਨਾਂ ਨੇ ਇੱਕ ਸਪੋਰਟਸ ਨੂੰ ਬਹੁਤ ਸਤਿਕਾਰ ਦਿੱਤਾ ਤੇ ਇਸ ਨਾਲ ਜਿਹੜੀ ਆਉਣ ਵਾਲੀ ਪੀੜ੍ਹੀ ਆ ਔਰ ਸਾਨੂੰ ਦੇਖ ਕੇ ਜਿਹੜੇ ਆਉਣ ਵਾਲੇ ਪਲੇਅਰ ਜਨਰੇਸ਼ਨ ਆ ਨਵੀਂ, ਉਹ ਨਸ਼ਿਆਂ ਤੋਂ ਮੁਕਤ ਹੋ ਕੇ ਇਸ ਰਾਹ ਤੇ ਚੱਲੇ। ਇਹ ਇੱਕ ਉਹਨਾਂ ਨੂੰ ਇੱਕ ਵੱਖਰਾ ਸੰਦੇਸ਼ ਮਿਲਿਆ ਇਸ ਬਾਰੇ।